ਫੇਦੋ ਜਿੱਤੇ ਵੀ ਆ ਜਲਦੀ ਕਰ ਹਏ ਮੇਰੇ ਬੇਟੇ ਨੂੰ ਫੇਦੋ ਹਏ ਤੁਹਾਨੂੰ ਕਦੋਂ ਪਤਾ ਲੱਗਾ ਜੇ ਮੈਨੂੰ ਐਤਵਾਰ ਰਾਤ ਫੋਨ ਆਇਆ ਸੀ ਉਦੇ ਦੋਸਤ ਨੇ ਕੀਤਾ ਕਹਿੰਦਾ ਆਂਟੀ ਜੀ ਰਮਨ ਦਾ ਫੋਨ ਆਇਆ ਮੈਂ ਨਹੀਂ ਮਨੋ ਨਹੀਂ ਆਇਆ ਮੇਰੇ ਸਨੇਸ਼ਰਵਾਰ ਸ਼ੁੱਕਰਵਾਰ ਬੜਾ ਚਿਰ ਗੱਲ ਹੋਈ ਆ ਸਨੇਸ਼ਰਵਾਰ ਨਹੀਂ ਮੈਂ ਕੀਤਾ ਪਰੋਹਣੇ ਆ ਕੇ ਇਹ ਕਰ ਤੇ ਐਤਵਾਰ ਵੀ ਮੈਂ ਕੀਤਾ ਤੇ ਨਹੀਂ ਚੁੱਕਿਆ ਉਹਨੇ ਰਾਤ ਨੂੰ ਮੈਨੂੰ 9 ਵਜੇ ਫੋਨ ਆਇਆ ਉਹਦੇ ਦੋਸਤ ਦਾ ਕਹਿੰਦਾ ਆਂਟੀ ਜੀ ਰਮਨ ਦਾ ਫੋਨ ਨਹੀਂ ਆਇਆ ਮੈਂ ਨਹੀਂ ਰਮਨ ਦਾ ਫੋਨ ਨਹੀਂ ਆਇਆ ਉਸ ਤੋਂ ਬਾਅਦ ਅਸੀਂ ਟਰਾਈ ਕਰੀ ਜਾਂਦੇ ਕਰੀ ਜਾਂਦੇ ਨਹੀਂ ਆਇਆ ਉਹ ਕਹਿੰਦੇ ਵੀ ਜਿੱਥੇ ਰਮਨ ਗੱਡੀ ਚਲਾਉਂਦਾ ਹੈ ਉੱਥੇ ਬੋਡੀ ਆਕਰ ਈ ਪਤਾ ਨਹੀਂ ਰਮਨ ਮਾਕੇ ਕਾਣਵਾ ਹਾਏ ਜਿਹੇ ਚਿਹਰੇ ਹੋ ਗਏ ਬੰਦਾ ਅਸਲੀ ਦੱਸੋ ਬਾ ਅਸਲੀ ਸਾਢੇ 5 ਸਾਲ ਹੋ ਗਏ ਸਾਢੇ 5 ਸਾਲ ਸਾਢੇ 5 ਸਾਲ ਹੋ ਗਏ ਨਾ ਹਾਂਜੀ ਰਮਨ ਰੋਜ਼ ਫੋਨ ਕਰਦਾ ਸੀ ਨਾ ਤੁਹਾਨੂੰ ਹਾਂ ਰੋਜ਼ ਫੋਨ ਕਰਦਾ ਸੀ ਰੋਜ਼ ਕਰਦਾ ਸੀ ਸ਼ਨੀਚਰਵਾਰ ਤੇ ਐਤਵਾਰ ਨਹੀਂ ਕੀਤਾ ਫਰਨੀਚਰ ਵਰ ਪਰੌਣੇ ਆਏ ਮੇਰਾ ਆਪ ਇਹਨੇ ਟਾਈਮ ਲੱਗਾ ਨੀ ਤੇ ਰੋਜ਼ ਕਰਦਾ ਸੀ ਮੇਰੇ ਨਾਲ ਗੱਲ ਉਹ ਇਹ ਕਹਿੰਦਾ ਸੀ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ ਮੈਂ ਠੀਕ ਠਾਕ ਆ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੇ ਹੋਰ ਕੋਈ ਗੱਲ ਨਹੀਂ ਕਿਵੇਂ ਪਤਾ ਲੱਗਾ ਤੁਹਾਨੂੰ ਕੀ ਲੱਗਦਾ ਸੀ ਤੇ ਕੀ ਘਟ ਰਾਇ ਸਾਰੀ ਮੇਰਾ ਨਾਮ ਬਿਕਰਮਜੀਤ ਸਿੰਘ ਮੈਂ ਪਿੰਡ ਗੋਲੇ ਸਾਹ ਪਰ ਤੋਂ ਸਰਪੰਚ ਆ ਜੀ ਮੇਰਾ ਬ੍ਰਦਰ ਜਿਹੜਾ 2018 ਵਿੱਚ ਨਿਯੁਰਜਨ ਲ ਗਿਆ ਸੀ ਤੇ 18 ਦਸੰਬਰ ਨੂੰ ਰਾਤ 11:10 ਵਜੇ ਉਹਨਾਂ ਉਧਰ ਦੇ ਟਾਈਮ ਤੇ ਕੋਈ ਵਾਰਦਾਤ ਹੋਈ ਤੇ ਸਾਨੂੰ 5:30 ਵਜੇ ਇੱਧਰ ਪਤਾ ਲੱਗਾ ਫੋਨ ਆਇਆ ਵੀ ਉਹਨਾਂ ਦੀ ਡੈੱਡ ਬੋਡੀ ਉਹਨਾਂ ਦੀ ਗੱਡੀ ਕੋਲ ਪਈ ਤੇ ਸਾਰੀ ਜਿਹੜੀ ਘਟਨਾ ਦੀ ਖਬਰ ਉਹਨਾਂ ਦਾ ਉਹਨਾਂ ਦੇ ਫਰੈਂਡ ਨੇ ਸਾਡੇ ਨਾਲ ਫੋਨ ਕਰਕੇ ਪਹੁੰਚਾਈ ਤੇ ਉਸ ਤੋਂ ਬਾਅਦ ਪਤਾ ਲੱਗਾ ਵੀ ਉਹਨਾਂ ਦੀ ਗੱਡੀ ਦਾ ਸ਼ੀਸ਼ਾ ਤੋੜਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਦਾ ਕੋਈ ਸੱਟ ਫੇਟ ਲਾਈ ਇਹ ਪੋਸਟਮਾਰਟ ਰਿਪੋਰਟ ਵਿੱਚ ਪਤਾ ਲੱਗੇਗਾ ਕਿ ਕੀ ਹੋਇਆ ਤੇ ਇੱਕ ਉਹ ਜਿਹੜਾ ਇੱਕ ਦੀ ਗ੍ਰਿਫਤਾਰੀ ਵੀ ਕੀਤੀ ਗਈ ਹੈ ਜਿਨ੍ਹਾਂ ਨੇ ਉਹਨਾਂ ਤੇ ਹਮਲਾ ਕੀਤਾ ਹੈ। ਅੱਛਾ ਕੀ ਲੱਗਦਾ ਹਮਲਾ ਕਰਨ ਵਾਲੇ ਕੋਈ ਲੁਟੇਰੇ ਸੀ ਜਾਂ ਕਿਦਾਂ ਹਾਂ ਉਹਨਾਂ ਮੇ ਜਿਤਨਾ ਲੱਗਦਾ ਵੀ ਜਿਹੜੇ ਹਮਲਾ ਕਰਨ ਵਾਲੇ ਉਹ ਲੁਟੇਰੇ ਜਿਹੜੇ ਲੁੱਟ ਦੇ ਖੋਹ ਦੇ ਮਕਸਦ ਨਾਲ ਹੀ ਆਏ। ਉਹਨਾਂ ਦੀ ਇੱਕ ਬਾਈਕ ਤੇ ਇੱਕ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ। ਹੁਣ ਤੁਸੀਂ ਕੀ ਚਾਹੁੰਦੇ ਸਰਕਾਰ ਤੋਂ? ਸਰਕਾਰ ਕੋ ਐਵੇਂ ਮੰਗ ਕਰਦੇ ਆਂ ਜੀ ਜਿਹੜੀ ਸਾਡੇ ਰਮਨਦੀਪ ਸਿੰਘ ਦੀ ਡੈਡ ਬੁਡੀ ਹੈ ਸਾਡੇ ਤੱਕ ਜਿਹੜੀ ਜਲਦੀ ਤੋਂ ਜਲਦੀ ਪਹੁੰਚਾਈ ਜਾਵੇ। ਕੁਲਗੀ ਸਿੰਘ 45 ਵਾਲਿਆਂ ਨੂੰ ਨੇ ਮਿਨਿਸਟਰ ਉਹਨਾਂ ਨੂੰ ਅਪੀਲ ਕਰਦੇ ਆਂ ਕਿ ਡਿਰੀਡੈਂਡ ਬੰਟੀ ਸਾਹਿਬ ਦਾ ਜਲਦੀ ਭਜਾਈ ਚਾਹੀਦੀ ਹੈ। ਕੌਣ ਕੌਣ ਸੀ ਪਰਿਵਾਰ ਜਿਹਨਾਂ ਦੇ ਕੱਲਾ ਮੁਕੇਦਮਾ ਬਣਦਾ ਸੀ? ਪਰਿਵਾਰ ਵਿੱਚ ਇਹਨਾਂ ਦੇ ਫਾਦਰ ਸਾਹਿਬ ਜੋ ਆੜਮੀ ਵਿੱਚੋਂ ਲੈਣ ਹੋ ਕੇ ਦੀ ਅਸੀਂ ਵਿੱਚ ਫਿਰ ਦੇਸ਼ ਦੀ ਸੇਵਾ ਕਰ ਰਹੇ ਨੇ। ਅਤੇ ਇਹਨਾਂ ਦੀ ਮਦਰ ਨਹੀਂ ਦੇ ਕੇ ਸਿਸਟਰ ਉਹ ਅਰਮਨਦੀਪ ਜਿਹੜਾ ਕੱਲਾ ਬਣਦਾ ਸੀ। ਕਿੰਨੇ ਸਾਲ ਹੋ ਗਿਆ ਸੀ ਬਾਈ? 2018 ਵਿੱਚ ਗਏ ਤੇ ਅੱਜ ਤੱਕ ਪੰਜ ਸਾਲ ਤੋਂ ਉੱਤੇ ਹੋ ਗਏ ਨੇ। ਇੱਕ ਵਾਰ ਆ ਸੀ ਹਾਂਜੀ ਅਗਸਤ 2024 ਜੇ 6 ਸਾਲ ਹੋ ਜਾਣੇ ਪੂਰੇ। ਹਾਂਜੀ ਨਨੀ ਦਾ ਹਾਂ ਪਤਾ ਲੱਗਿਆ ਹਾਂਜੀ ਐਂ ਪਤਾ ਆ ਤੁਸਾਂ ਬਦਲ ਲਗਿਆ ਜੀ ਐਤਵਾਰ ਸ਼ਨੀਵਾਰ ਸ਼ਨੀਵਾਰ ਸਵੇਰੇ ਪਤਾ ਸਵੇਰੇ ਸਵੇਰੇ ਹੀ ਕੋਈ ਕੋਈ ਪਤਾ ਲੱਗਦੇ ਸਾਨੂੰ ਹਾਏ ਪੁੱਤ ਐਂ ਤਾਂ ਪਿਆਰਾ ਹੀ ਪੁੱਤ ਸਾਡਾ ਸਹੀ ਸਾਢੇ 5 ਸਾਲ ਹੋ ਗਏ ਗਏ ਨੂੰ ਸਾਨੂੰ ਪੁੱਤ ਪਤਾ ਸ਼ਾਮ ਦੇ ਗਾਹੀ ਸੇ ਪੰਜ ਕਿ ਹੈ 8 ਵਜੇ ਹੀ ਹੈ ਨਾ 8:00 ਵਜੇ 8 ਕਿਤੇ ਡੈਮੇਜ ਹੋ ਪਤਾ ਲੱਗਾ ਹਾਏ ਇਹ ਦੂਸਰੀ ਰਹਿਣਾ ਹਾਂ ਸ਼ਾਹਜਨਪੁਰ ਹੀ ਮੈਂ ਕੋਈ ਸ਼ੱਕ ਨਹੀਂ ਆ ਕੇ ਇੱਥੇ ਹਾਂਜੀ ਕੋਈ ਸ਼ੱਕ ਵਗੈਰਾ ਨਹੀਂ ਕਿਸੇ ਦੇ ਉੱਤੇ ਹਣ ਕੀ ਪਤਾ ਜੀ ਪੁੱਤ ਕੀ ਪਤਾ ਹੁਣ ਉੱਤੇ ਹਾਂ ਮੁੰਡਾ ਕਿਤੇ ਗਾਉ ਹੀ ਦੋ ਤਾਂ ਮੇਰਾ ਕਿਤੇ ਗਾਉ ਹੀ ਪੁੱਤ ਹਾਂ ਕੈਨੂ ਮਾੜੀ ਨਹੀਂ ਕੈਨੂ ਚੰਗੀ ਨਹੀਂ ਆਖੜੀ ਵੈਰੀ ਬਣ ਗਏ ਉੱਥੇ ਕੋਈ ਹੋਵੇ ਹਾਏ ਉੱਥੇ ਪਿਆਰੀ ਬਣ ਗਏ ਉਹਦੇ ਪੁੱਤ